ਕਿ ਕਿੰਨਾ ਵੱਡਾ ਇਕੱਠ ਪਹੁੰਚਿਆ ਹੈ। ਲੋਕ ਰੋ ਰਹੇ ਨੇ ਰਾਜਵੀਰ ਜਵੰਦਾ ਨੂੰ ਯਾਦ ਕਰਕੇ। ਤਾਂ ਉਸਦੇ ਟਰੈਕਟਰ ਤੇ ਹੀ ਹੁਣ ਅੰਤਿਮ ਯਾਤਰਾ ਕੱਢੀ ਜਾ ਰਹੀ ਹੈ, ਸ਼ਮਸ਼ਾਨ ਘਾਟ ਤੱਕ ਲਿਜਾਇਆ ਜਾਵੇਗਾ ਇਸ ਟਰੈਕਟਰ ਦੇ ਰਾਹੀਂ। ਦੇਖ ਸਕਦੇ ਹੋ ਕਿ ਕਲਾਕਾਰ ਵੀ ਮੌਜੂਦ ਨੇ, ਨਾਲ ਟਰੈਕਟਰ ਤੇ ਬੈਠੇ ਹੋਏ ਨੇ। ਤੁਹਾਨੂੰ ਦੱਸਦੇ ਕਿ ਉਸਦੇ ਯਾਰ ਦੋਸਤਾਂ ਨੇ ਹੀ, ਜਿਹੜੇ ਗਾਇਕ ਨੇ, ਉਹਨਾਂ ਨੇ ਹੀ ਰਾਜਵੀਰ ਜਵੰਦਾ ਦੀ ਅਰਥੀ ਨੂੰ ਮੋਢਾ ਦਿੱਤਾ ਹੈ ਤੇ ਉਸ ਦਾ ਜਿਗਰੀ ਯਾਰ ਕਨਵਰ ਗਰੇਵਾਲ ਤੇ ਕੁਲਵਿੰਦਰ ਬਿੱਲਾ, ਜਿਨ੍ਹਾਂ ਨੇ ਅਰਥੀ ਨੂੰ ਮੋਢਾ ਦਿੱਤਾ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਕਿੰਨਾ ਵੱਡਾ ਇਕੱਠ ਪਹੁੰਚਿਆ ਹੈ ਰਾਜਵੀਰ ਜਵੰਦਾ ਨੂੰ ਦੇਖਣ ਦੇ ਲਈ, ਉਹਨਾਂ ਦੀ ਅੰਤਿਮ ਯਾਤਰਾ ਦੇ ਵਿੱਚ ਸ਼ਾਮਿਲ ਹੋਣ ਦੇ ਲਈ। ਟਰੈਕਟਰ ਰਾਹੀਂ ਉਹਨਾਂ ਦੀ ਅੰਤਿਮ ਯਾਤਰਾ ਕੱਢੀ ਜਾ ਰਹੀ ਹੈ। ਬੜੀਆਂ ਭਾਵੁਕ ਤਸਵੀਰਾਂ ਨੇ। ਮਾਂ ਦਾ ਰੋ ਰੋ ਬੁਰਾ ਹਾਲ ਹੈ, ਬੱਚਿਆਂ ਦਾ ਵੀ ਰੋ ਰੋ ਬੁਰਾ ਹਾਲ ਹੈ, ਕਿਉਂਕਿ ਬੱਚੇ ਅਜੇ ਛੋਟੇ ਨੇ, ਉਹਨਾਂ ਨੂੰ ਨਹੀਂ ਪਤਾ ਸੀ ਕੱਲ, ਕਿਉਂਕਿ ਉਹਨਾਂ ਦੀ ਧੀ ਤਾਂ ਆਪਣੇ ਡੈਡੀ ਦੇ ਘਰ ਦੇ welcome ਲਈ ਤਿਆਰੀਆਂ ਕਰ ਰਹੀ ਸੀ। ਉਸ ਨੂੰ ਕੀ ਪਤਾ ਸੀ ਕਿ ਉਸਦੇ ਡੈਡੀ ਦੀ ਹੁਣ ਮੌਤ ਹੋ ਗਈ ਹੈ।